ਜਿਹੜੀ ਅੰਦਰ ਤਾੜਕਾ ਬੈਠੀ ਆ, ਉਹਦਾ ਕੀ ਕਰਾਂਗੇ?
ਉਹਦੀ ਗੱਲ ਛੱਡੋ, ਉਹਨੂੰ ਤੇ ਆਦਤ ਪਈ ਬੋਲਣ ਦੀ, ਥੋੜਾ ਹੋਰ ਬੋਲ ਲਏਗੀ ਫਿਰ ਸਾਂਭ ਲਵਾਂਗੇ, ਬੋਲਣ ਦੋ।
ਤੈਨੂੰ ਲੜਾਈ ਤੋਂ ਡਰ ਨਹੀਂ ਲੱਗਦਾ?
ਹਾਏ ਹਾਏ, ਤਿੰਨ ਜਣੀਆਂ ਨਾ ਇੱਕ ਜਣਾ ਲੜਦਾ ਪਿਆ ਨਾ, 10 ਜਣੇ ਥੋੜੀ ਲੜਨ। 10 ਲੜਦੇ ਹੋਣ ਨਾ ਤੇ ਫਿਰ ਇੱਕ ਬੰਦਾ ਕੁਝ ਨਹੀਂ ਕਰ ਸਕਦਾ, ਤੇ ਇੱਕ ਬੰਦਾ ਲੜਦਾ ਪਿਆ, 10 ਜਣੇ ਤੇ ਸਾਡੇ ਨਾਲ ਹੀ ਆ ਨਾ, ਲੈ ਦਿੰਨੇ ਆ, ਬਾਕੀ ਆਪੇ ਦੇਖੀ ਜਾਏਗੀ। ਚਲ ਆ ਜਾਓ ਹੁਣ।
ਚਲ ਆ ਜਾ, ਆ ਜਾ। ਕਿਰਨ,
ਮੰਮੀ ਮੇਰੀ ਗੱਲ।
ਪਹਿਲਾਂ ਮੇਰੀ ਗੱਲ ਸੁਣ।
ਹਾਂਜੀ।
ਕੱਲ ਤੈਨੂੰ ਆਉਣ ਦੇ ਵਿੱਚ ਕਿੰਨੀ ਮੁਸ਼ਕਲ ਹੋਈ ਸੀ ਨਾ?
ਬੜੀ ਮੰਮੀ, ਆਟੋ ਵਾਲੇ ਨੇ ਫੋਨ ਵੀ ਨਹੀਂ ਚੁੱਕਿਆ, ਮੈਂ ਪਾਰਲਰ ਤੋਂ ਫੋਨ ਕਰਾਇਆ ਸੀਗਾ।
ਉਹ ਗੱਲ ਵੱਖਰੀ। ਸਾਹਿਲ, ਆ ਤੇਰਾ ਫੋਨ ਸੀ ਨਾ?
ਹਾਂ ਮੰਮੀ।
ਤੇ ਮੈਨੂੰ ਦੇਤਾ। ਪਤਾ ਕੀ, ਕੱਲ ਇਹਦਾ ਆਟੋ ਵਾਲਾ ਆਇਆ ਹੀ ਨਹੀਂ ਤੇ ਇਹਨੇ ਉੱਥੇ ਪਾਰਲਰ ਵਾਲੇ ਕੋ ਫੋਨ ਲੈ ਕੇ ਤੇ ਫੇਰ ਇਹਨੇ ਕੀਤਾ ਤੇ ਮੈਨੂੰ ਫੋਨ ਦੇਤਾ।
ਤੇ ਮੰਮੀ ਦੇ ਦੋ, ਇਹ 'ਚ ਪੁੱਛਣ ਵਾਲੀ ਕਿਹੜੀ ਗੱਲ ਆ?
ਆ ਲੈ ਫੜ। ਮੈਂ ਨੰਬਰ ਵੀ ਪਵਾਤਾ ਇਹਦੇ ਵਿੱਚ।
Thank you ਵੀਰੇ। ਅੱਛਾ।
ਹਾਂ, ਹੁਣ ਉਧਰੋਂ ਹੀ ਆਈ ਆ ਨੰਬਰ ਪਵਾ ਕੇ।
ਠੀਕ।
ਨੰਬਰ ਪਾ ਕੇ?
ਹਾਂ,
ਸਿਮ ਪਵਾਤੀ।
ਕਿਹਦਾ ਨੰਬਰ ਪਾ ਕੇ?
ਸਿਮ ਪਵਾ ਕੇ। ਤੇ ਭਰਾਵਾ ਮੈਨੂੰ ਨਹੀਂ ਕਹਿਣਾ ਆਂਦਾ ਤੇ ਮੈਂ ਹੁਣ ਦੱਸ ਕੀ ਕਰਾਂ?
ਮੈਂ ਵੀ ਕਹਾਂ ਮੰਮੀ ਕੀ ਕਹੀ ਜਾਂਦੇ, ਨੰਬਰ ਪਵਾ ਕੇ, ਨੰਬਰ ਪਵਾ ਕੇ।
ਮੰਮੀ ਮੇਰੀ ਗੱਲ ਸੁਣੋ, ਤੇ ਹੁਣ ਫਿਰ ਮੈਂ ਕਿਹੜੇ ਆਟੋ ਦੇ ਵਿੱਚ ਜਾਵਾਂ? ਕਿਉਂਕਿ ਆਟੋ ਵਾਲਾ ਤੇ ਫੋਨ ਨਹੀਂ ਚੁੱਕਣ ਦਿਆ।
ਲੈ।
ਹੁਣ ਮੈਂ ਫੋਨ ਕਰਾਇਆ ਸੀ।
ਤੇਰਾ ਵੀਰ ਜੂ ਹੈਗਾ, ਜਾ ਪੁੱਤ ਤੂੰ ਛੱਡਿਆ।
ਉਹ ਮੰਮੀ ਮੈਨੂੰ ਵੀ ਛੱਡੋ ਤੁਸੀਂ, ਆਟੋ ਤੇ ਜਾਣ ਦੀ ਕੀ ਲੋੜ ਆ? ਦੋ ਦੋ ਐਕਟਿਵਾ ਘਰੇ ਖੜੀਆਂ ਵਾ, ਐਕਟਿਵਾ ਤੇ ਕਿਉਂ ਨਹੀਂ ਭੇਜਦੇ ਤੁਸੀਂ?
ਪਰ ਐਕਟਿਵਾ ਤੇ ਮੈਨੂੰ ਚਲਾਣੀ ਨਹੀਂ ਆਉਂਦੀ, ਮਤਲਬ ਮੈਂ ਡਿੱਗ ਜੂੰਗੀ ਮੰਮੀ, ਮੈਂ ਨਹੀਂ ਜਾਣਾ।
ਲੈ ਮੈਂ ਹੈਗਾ ਨਾ, ਮੈਂ ਸਿਖਾ ਦੂੰਗਾ।
ਲੈ, ਤੇਰੇ ਵੀਰ ਨੇ ਤੈਨੂੰ ਕਹਿਤਾ ਐਕਟਿਵਾ ਦੀ ਜਾਂਚ ਇਹ ਸਿਖਾਏਗਾ।
ਇਦਾਂ ਕਰਦੇ ਹਾਂ, ਅੱਜ ਕਰਦੇ ਕੰਮ ਤੋਂ ਛੁੱਟੀ, ਅੱਜ ਐਕਟਿਵਾ ਸਿੱਖ ਕੇ ਤੇ ਕੱਲ ਰਮਾਨ ਐਕਟਿਵਾ ਤੇ ਜਾਣਾ। ਤੇ ਹੋਰ ਕੀ, ਏਡਾ ਔਖਾ ਕੰਮ ਥੋੜੀ ਆ ਮੰਮੀ।
ਤੇ ਐਕਟਿਵਾ ਦੀ ਇੱਕ ਦਿਨ ਚ ਜਾਂਚ ਆ ਜਾਏਗੀ? ਹਾਂ,
ਆ ਵੇਖਿਓ, ਅੱਜ ਹੀ ਸਿਖਾ ਦੇਣੀ ਮੈਂ ਤੇ ਸ਼ਾਮ ਤੱਕ ਇਹਨਾਂ ਨੇ ਆਪੇ ਵੈਸੇ ਐਕਟਿਵਾ ਲੈ ਕੇ ਕਹਿਣਾ ਮੈਂ ਇੱਧਰ ਚੱਲੀ ਆ, ਮੈਂ ਉੱਧਰ ਚੱਲੀ ਆ।
ਸੱਚੀ ਮੈਂ ਐਕਟਿਵਾ ਚਲਾਉਂਗੀ?
ਲੈ ਮੈਂ ਕਹਿੰਦਾ ਸਾਰੇ ਕੰਮ ਛੱਡੋ, ਹੁਣੇ ਆਪਾਂ ਚੱਲੀਏ ਤੇ ਐਕਟਿਵਾ ਸਿੱਖਦੇ ਆ।
ਸਾਹਿਲ ਮੇਰੀ ਗੱਲ ਸੁਣ, ਮੈਂ ਤੇ ਵੈਸੇ ਕਹਿੰਨੀ ਆ ਕਿ ਇਹਦੇ ਘਰ ਦੇ ਜਲਦੀ ਲੱਭ ਜਾਣ। ਰਖੜੀ ਆਣੀ ਨਾ ਐਤਕੀ, ਹੈਨਾ? ਤੇ ਕਿਰਨ ਤੂੰ ਇਹਨੂੰ ਰਖੜੀ ਬੰਨਣੀ ਹੈ। ਮੇਰੀ ਗੱਲ ਸੁਣ, ਮੈਂ ਤਾਂ ਕਹਿੰਨੀ ਆ ਕਿ ਜਲਦੀ ਜਲਦੀ ਤੇਰੇ ਘਰ ਦੇ ਲੱਭ ਜਾਣ, ਫਿਰ ਤੂੰ ਉਧਰੋਂ ਵੀ ਆਇਆ ਕਰੇਗੀ ਤੇ ਇਧਰੋਂ ਵੀ ਤੂੰ ਰਖੜੀ ਬੰਨਿਆ ਕਰੇਗੀ। ਮੇਰੀ ਗੱਲ ਸੁਣ, ਜਦੋਂ ਵਿਆਹੀ ਗਈ ਨਾ ਤੇਰੇ ਦੋ ਦੋ ਪੇਕੇ ਹੋ ਜਾਣੇ ਆ।
ਮੈਂ ਮੰਮੀ ਰਖੜੀ?
ਹਾਂ, ਕਿਉਂ, ਤੇਰਾ ਵੀਰ ਨਹੀਂ ਹੈ?
ਨਹੀਂ ਨਹੀਂ ਮੰਮੀ, ਮੈਂ ਤੇ ਸ਼ੁਰੂ ਤੋਂ ਹੀ ਇਹਨੂੰ ਵੀਰਾ ਕਹਿੰਦੀ ਸੀ, ਪਰ ਪਹਿਲੀ ਵਾਰੀ ਮੈਂ ਕਿਸੇ ਨੂੰ ਰਖੜੀ ਬੰਨੀ ਆ।
ਹਾਂ,
ਵੀਰਾ ਬਣਾ ਤੇ ਲਊਗਾ ਨਾ?
ਲੈ ਮੈਂ ਕਿਉਂ ਨਹੀਂ ਬਣਾਉਣੀ, ਮੈਨੂੰ ਤੇ ਚਾਅ ਹੀ ਬੜਾ ਵਾ ਤੇ ਕੋਈ ਰਖੜੀ ਬਣਾਉਂਦਾ।
ਸਗੋਂ ਵੇਖ ਹੁਣ ਕਿੰਨਾ ਖੁਸ਼ ਰਹਿਣ ਲੱਗ ਪਿਆ। ਪਤਾ ਕੀ ਆ, ਜਦੋਂ ਨੇਹਾ ਤੇ ਪੂਜਾ ਸੀ ਨਾ ਇੱਥੇ, ਉਹਦੇ ਨਾਲ ਵੀ ਬੜਾ ਲੜਦਾ ਹੁੰਦਾ ਸੀ ਇਹ। ਦੋਵਾਂ ਨਾਲ ਕਦੀ ਉਹਦੀ ਗੁੱਤ ਪੁੱਟ ਲੈਣੀ ਹੈ ਨਾ, ਕਦੇ ਚਪੇੜ ਮਾਰ ਦੇਣੀ। ਤੇ ਹੁਣ ਵੇਖੀ ਇਹਨੇ ਤੈਨੂੰ ਸਤਾਇਆ ਕਰਨਾ ਈ। ਚਲੋ
ਤੇ ਸਤਾਣਾ ਕਿਉਂ ਨਹੀਂ, ਮੇਰੀ ਭੈਣ ਨਹੀਂ ਆਈ?
ਤੇ ਹੋਰ ਕੀ। ਚੱਲ ਫਿਰ ਗੱਲਾਂ ਕੀ ਕਰਨ ਡਿਆ, ਸਿਖਾ ਜਾਚ।
ਹਾਂ ਹਾਂ, ਬਸ ਚਲੋ।
ਮੈਨੂੰ ਆ ਤੇ ਜਾਊਗੀ ਨਾ ਜਾਂਚ?
ਲੈ ਮੈਂ ਹੈਗਾ ਨਾ, ਮੈਂ ਪਿੱਛੇ ਬਹਿਣਾ ਵਾ, ਸਾਰਾ ਸਾਂਭ ਲੈਣਾ ਮੈਂ।
ਮੈਂ ਡਿੱਗ ਨਾ ਜਾਵਾਂ ਕਿਤੇ।
ਓਹੋ, ਮੇਰੇ ਹੁੰਦੇ ਕਿਤੇ ਨਹੀਂ ਡਿੱਗਦੇ ਤੁਸੀਂ, ਚਲੋ ਆਓ।
ਚੱਲ ਜਾ ਸਿੱਖ।
ਚਲੋ ਮੰਮੀ, ਤੁਸੀਂ ਵੀ ਆ ਜਾਓ ਨਾਲ ਹੀ।
ਹਾਂ ਹਾਂ ਹਾਂ, ਆਈ ਆਈ ਮੈਂ, ਇੱਕ ਮਿੰਟ ਜਰਾ ਕੁ ਮੈਂ ਰਸੋਈ 'ਚ ਵੇਖਾਂ ਜਰਾ ਕੁ।
ਠੀਕ ਆ ਮੰਮੀ।
ਆ ਜਾਓ ਆਜੋ ਦੀਦੀ, ਹੁਣ ਛੇਤੀ ਆ ਜਾਓ, ਮੈਂ ਐਕਟਿਵਾ।
ਓ ਹੈਲੋ, ਨਵੀਂ ਭੈਣ ਦੇ ਨਵੇਂ ਭਰਾ, ਕਿੱਥੇ ਚੱਲਿਆ?
ਹਾਂਜੀ ਭਾਜੀ। ਉਹ ਮੈਂ ਦੀਦੀ ਨੂੰ ਐਕਟਿਵਾ ਸਿਖਾਉਣ ਲੱਗਾ ਵਾਂ।
ਅੱਛਾ, ਕਿਹੜੀ ਦੀਦੀ ਨੂੰ?
ਕਿਰਨ ਦੀਦੀ ਨੂੰ।
ਕਦੀ ਨੇਹਾ ਨੂੰ ਜਾਂ ਪੂਜਾ ਨੂੰ ਸਿਖਾਈ?
ਉਹ ਉਹਨਾਂ ਨੇ ਤਾਂ ਆਪੇ ਸਿੱਖ ਸੁੱਖ ਲਈ ਆ ਸੀ, ਇਹਨਾਂ ਨੂੰ ਆਉਂਦੀ ਨਹੀਂ ਨਾ, ਤੇ ਮੈਂ ਕਿਹਾ ਮੈਂ ਸਿਖਾ ਦਿੰਦਾ ਵਾਂ।
ਹਾਂ, ਆਉਂਦੀ ਤੇ ਉਹਨਾਂ ਨੂੰ ਵੀ ਨਹੀਂ ਸੀਗੀ।
ਨਾਲੇ ਦੱਸਾਂ ਕੀ ਆ, ਇਹਨਾਂ ਨੂੰ ਬੜਾ ਚਾਅ ਵਾ ਕਿ ਮੈਂ ਐਕਟਿਵਾ ਤੇ ਜਾਵਾਂ, ਕਿੱਥੇ ਵਿਚਾਰੇ ਆਟੋ ਤੇ ਜਾਂਦੇ ਆ, ਤਾਂ ਆਪਾਂ ਨੂੰ ਚੰਗਾ ਨਹੀਂ ਨਾ ਲੱਗਦਾ ਕਿ ਸਾਡੀ ਭੈਣ ਹੋਵੇ।
ਐਹ ਆਪਾਂ ਨੂੰ ਨਹੀਂ, ਆਪਾਂ ਨੂੰ।
ਚਲੋ ਮੇਰੀ ਭੈਣ ਹੋਵੇ ਤੇ ਆਟੋ ਤੇ ਜਾਵੇ, ਚੰਗਾ ਲੱਗਦਾ ਮੈਨੂੰ, ਤਾਂ ਕਰਕੇ ਮੈਂ ਐਕਟਿਵਾ ਸਿਖਾਉਣ ਲੱਗਾ ਵਾਂ।
ਹਾਂ ਸਾਹਿਲ, ਜਿਹੜੀਆਂ ਆਪਣੀਆਂ ਭੈਣਾਂ ਹੋਣ ਨਾ, ਆਪਣੀਆਂ ਹੀ ਹੁੰਦੀਆਂ ਈ। ਬਗਾਨੀਆਂ ਭੈਣਾਂ ਨਹੀਂ ਬਣਦੀਆਂ, ਜੋ ਮਰਜ਼ੀ ਕਰ ਲਓ।
ਭਾਜੀ ਇਦਾਂ ਨਹੀਂ ਹੁੰਦਾ, ਕੀ ਪਤਾ ਬਗਾਨੇ ਆਪਣੇ ਨਾਲੋਂ ਹੀ ਵੱਧ ਕਰ ਜਾਂਦੇ ਆ।
ਕੋਈ ਐਗਜ਼ਾਮਪਲ ਤੇ ਦੇ।
ਆਹ ਵੇਖੋ ਐਗਜ਼ਾਮਪਲ, ਤੁਹਾਨੂੰ ਪਤਾ ਵਾ,
ਇਹ ਤੇ ਹਲੇ ਤੁਹਾਡੀ ਹੋਣ ਦੇ ਬਣਨ ਡਈ ਹੈ।
ਮੇਰੀ ਗੱਲ ਸੁਣੋ, ਤੁਹਾਨੂੰ ਪਤਾ ਹਾਲੇ ਉਹਦੀ ਦਿਮਾਗੀ ਹਾਲਤ ਠੀਕ ਨਹੀਂ ਸੀ, ਤੇ ਉਦੋਂ ਮੈਂ ਨਾ ਗੱਡੀ ਦਾ ਕੋਈ ਕੰਮ ਕਰਨਾ ਸੀ, ਮੇਰੇ ਹੱਥ ਤੇ ਪੇਚਕਸ ਵੱਜ ਗਿਆ, ਤੇ ਮੈਂ ਕਹਿੰਦਾ ਇੰਨੀ ਹੜਬੜਾਹਟ ਵੱਜ ਗਈ ਨਾ ਉਹਨੂੰ, ਜਿਵੇਂ ਪਤਾ ਨਹੀਂ ਕੀ ਹੋ ਗਿਆ।
ਹੂੰ ਹੂੰ
ਹਾਲੇ ਦਿਮਾਗੀ ਹਾਲਤ ਠੀਕ ਨਹੀਂ ਸੀ, ਪਾਗਲਾਂ ਵਾਂਗੂ ਕਦੀ ਕੁਝ ਨਾ ਕੁਝ ਲੱਭਣ, ਫਿਰ ਮੇਰੇ ਹੱਥ ਤੇ ਪੱਟੀ ਕੀਤੀ। ਤੇ ਇੱਕ ਗੱਲ ਮੈਂ ਤੁਹਾਨੂੰ ਭਾਜੀ ਕਹਿਣਾ ਚਾਹੁੰਦਾ, ਜਦੋਂ ਪਹਿਲੇ ਦਿਨ ਹੀ ਇਹਨਾਂ ਨੇ ਮੈਨੂੰ ਕਿਹਾ ਸੀ ਨਾ ਵੀਰਾ, ਮੇਰੇ ਮਨ ਵਿੱਚ ਪਤਾ ਨਹੀਂ ਕੀ ਆਵਾਜ਼ ਆਈ, ਜਾਂ ਤੁਸੀਂ ਇਹ ਕਹਿ ਲਓ ਕਿ ਕੋਈ ਪੁਰਾਣੇ ਜਨਮ ਦਾ ਰਿਸ਼ਤਾ ਹੀ ਆਪਣਾ, ਮੇਰੇ ਮਨ ਵਿੱਚ ਨਾ ਉਦੋਂ ਹੀ ਥੋੜ੍ਹੀ ਰਿਸਪੈਕਟ ਜੀ ਆ ਗਈ ਇਹਨਾਂ ਦੇ ਪ੍ਰਤੀ, ਤੇ ਤਾਂ ਕਰਕੇ ਮੈਂ ਤਾਂ ਭਾਜੀ ਉਸ ਦਿਨ ਤੋਂ ਹੀ ਭੈਣ ਮੰਨ ਲਿਆ ਇਹਨਾਂ ਨੂੰ। ਤੇ ਮੈਂ ਇਹੀ ਕਹਿਣਾ ਵਾ ਭਾਜੀ, ਤੁਹਾਨੂੰ ਕਿਹੜਾ ਇਹਨਾਂ ਨੇ ਕੁਝ ਗਲਤ ਕਿਹਾ ਵਾ? ਤੁਸੀਂ ਕਿਉਂ ਇਹਨਾਂ ਨਾਲ ਇਦਾਂ ਵਰਤਾਵ ਕਰਦੇ ਜੇ?
ਸਾਹਿਲ, ਤੈਨੂੰ ਤੇ ਮੰਮੀ ਨੂੰ ਉਹ ਸਹੀ ਹੋ ਗਈ ਆ ਤੇ ਤੁਸੀਂ ਦੋਵੇਂ ਆਪਣਾ ਇਲਾਜ ਸ਼ੁਰੂ ਕਰਾ ਲਓ।
ਭਾਜੀ
ਜਦੋਂ ਆਪਣੇ ਕੋਈ ਧੋਖਾ ਦੇਣ ਨਾ ਤੇ ਜ਼ਿਆਦੀ ਚੁੱਭਦੀ ਜੇ ਗੱਲ, ਤੇ ਬਗਾਨੇ ਬਗਾਨੇ ਹੀ ਰਹਿੰਦੇ ਜੇ, ਆਪਣੇ ਆਪਣੇ ਹੀ ਰਹਿੰਦੇ ਜੇ। ਤੂੰ ਨਾ ਮੈਨੂੰ ਬਹੁਤੀ ਸਿੱਖਿਆ ਨਾ ਦੇ। ਇੱਕ ਵਾਰ ਤੈਨੂੰ ਉਹਨੇ ਭਰਾ ਵੀਰ ਜੀ ਕੇ ਭਰਾ ਕੇ ਜੋ ਵੀ ਕਹਿ ਦਿੱਤਾ, ਉਹ ਤੇਰੇ ਗੱਲ ਅੰਦਰ ਵੱਜ ਗਈ ਆ। ਤੈਨੂੰ ਪੁਰਾਣੇ ਰਿਸ਼ਤੇ, ਜਨਮਾਂ ਦੇ ਰਿਸ਼ਤੇ ਚੇਤੇ ਆਉਣ ਡਹਿ ਪਏ ਆ। ਤੇ ਜੇ ਸੱਟ ਵੱਜ ਗਈ ਆ ਤੇ ਉਹਨੇ ਜੇ ਪੱਟੀ ਬੰਨ੍ਹ ਦਿੱਤੀ ਆ, ਟਾਕੀ ਬੰਨ੍ਹਤੀ ਆ, ਤੇ ਤੈਨੂੰ ਉਹਦੇ ਨਾਲ ਹੋਣ ਡਹਿ ਪਿਆ ਕਿ ਇਹਦੇ ਨਾਲ ਇਹ ਬੜੀ ਵਧੀਆ, ਇਹ ਬੜੀ ਵਧੀਆ। ਕਾਕਾ ਕੋਈ ਗੱਲ ਨਹੀਂ, ਜਿੱਦਣ ਇੱਥੇ ਸੱਟ ਲੱਗੀ ਨਾ, ਉਦਣ ਨਾ ਤੇ ਕੋਈ ਵੀਰਾ ਚੇਤੇ ਆਉਣਾ ਵਾ ਤੇ ਨਾ ਹੀ ਪੱਟੀਆਂ ਮਿਲਣੀਆਂ ਵਾ। ਇਹ ਉਦੋਂ ਵੇਖੀ, ਕੋਈ ਮਲਮ ਨਾ ਅਸਰ ਨਹੀਂ ਕਰਨਾ।
ਤੁਹਾਨੂੰ ਨਹੀਂ ਲੱਗਦਾ ਜਿਵੇਂ ਮੈਨੂੰ ਤੇ ਮੰਮੀ ਨੂੰ ਉਹਨੇ ਆਪਣਾ ਬਣਾ ਲਿਆ ਵਾ, ਇੱਕ ਵਾਰੀ ਤੁਸੀਂ ਵੀ ਕੋਸ਼ਿਸ਼ ਕਰੋ ਸਾਨੂੰ ਸਮਝਣ ਦੀ।
ਮੈਨੂੰ ਨਹੀਂ ਲੱਗਦਾ ਤੇ ਨਾ ਹੀ ਮੈਂ ਕਰਨਾ।
ਆਪਣੀ ਤੇ ਵੋਟ ਹੈਗੀ ਆ ਤਾਈ ਦੇ ਨਾਲ।
ਭਾਜੀ ਤੁਸੀਂ ਤੇ ਤਾਈ ਨਾ ਜ਼ਿਆਦਾ ਹੀ ਗਲਤ ਸੋਚਦੇ ਹੋ ਉਹਦੇ ਬਾਰੇ। ਪਤਾ ਕਿੰਨੀ ਚੰਗੀ ਹੈਗੀ ਉਹ, ਘਰ ਦੇ ਵਿੱਚ ਸਾਰਿਆਂ ਦੀ ਕਿੰਨੀ ਫਿਕਰ ਕਰਦੀ ਉਹ।
ਤੁਹਾਡੀ ਹੋਈ ਕਰੀ ਜਾਂਦੀ ਆ, ਕੀ ਪਤਾ ਕਿਹੜੀਆਂ ਫਿਕਰਾਂ ਤੁਹਾਨੂੰ ਲੱਗਣ ਡਈਆਂ ਕਿ ਉਹ ਬੜੀ ਕਰਦੀ ਬੜੀ ਕਰਦੀ।
ਨਾਲੇ ਭਾਜੀ ਤੁਹਾਨੂੰ ਪਤਾ ਵਾ, ਉਹਨੇ ਮੈਨੂੰ ਕਿਹਾ ਕਿ ਆਹ ਰੱਖੜੀ ਤੇ ਤੈਨੂੰ ਮੈਂ ਰੱਖੜੀ ਵੀ ਬੰਨੂੰਗੀ।
ਤੂੰ ਜਾ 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 ਸਿਖਾ ਉਹਨੂੰ, ਮੈਨੂੰ ਤਾਰੀਫਾਂ ਨਾ ਉਹਦੀਆਂ ਮੇਰੇ ਸਾਹਮਣੇ ਕਰ, ਜਾ ਜਾ ਸਿਖਾ ਉਹਨੂੰ। ਵੇਖ ਕਿੱਡਾ ਚਾਅ ਚੜਿਆ ਈ ਇਹਨੂੰ ਨਵੇਂ ਭਰਾ ਬਣਨ ਦਾ।
ਕਹਿ ਲੈਣ ਦੇ ਭਾਜੀ ਨੂੰ ਜੋ ਕਹਿੰਦੇ ਆ, ਪਰ ਅੱਜ ਤੇ ਮੈਂ ਇੱਕ ਚਾਅ ਪੂਰਾ ਕਰਨ ਲੱਗਾ ਨਾ, ਹੌਲੀ ਹੌਲੀ ਸਾਰੇ ਚਾਅ ਉਹਦੇ ਪੂਰੇ ਕਰ ਦੇਣੇ ਆ। ਜਿਹੜੇ ਮਨ ਦੇ ਵਿੱਚ ਉਹਦੀਆਂ ਰੀਝਾਂ ਰਹਿ ਗਈਆਂ ਨਾ, ਮੈਂ ਉਹਦਾ ਭਰਾ ਸਾਰੀਆਂ ਰੀਝਾਂ ਪੂਰੀਆਂ ਹੀ ਕਰੂੰਗਾ ਆਪਣੇ ਭੈਣ ਦੀਆਂ। ਠੀਕ ਆ, ਐਕਟਿਵਾ ਹੁਣ ਮੈਂ ਲੈਣਤੀ ਆ, ਅੱਜ ਆਪਾਂ ਸਿੱਖ ਕੇ ਰਹਿਣੀ ਆ। ਆਹ ਰੇਸ ਆ, ਆਹ ਦੋਵੇਂ ਬ੍ਰੇਕਾਂ ਵਾ, ਕੋਈ ਔਖਾ ਕੰਮ ਨਹੀਂ ਹੈਗਾ ਇਹਦੇ ਵਿੱਚ। ਠੀਕ ਆ, ਜਦੋਂ ਵੀ ਆਪਾਂ ਬ੍ਰੇਕ ਮਾਰਨੀ ਨਾ, ਆਹ ਵਾਲੀ ਬ੍ਰੇਕ ਨਹੀਂ ਮਾਰਨੀ, ਆਹ ਵਾਲੀ ਬ੍ਰੇਕ ਮਾਰਨੀ ਆ।
ਤੇ ਜੇ ਮੈਂ ਆ ਮਾਰਤੀ ਫੇਰ?
ਨਹੀਂ ਨਹੀਂ ਨਹੀਂ, ਜਦੋਂ ਬੰਦਾ ਨਵਾਂ ਨਵਾਂ ਸਿੱਖਦਾ ਵਾ ਨਾ, ਉਦੋਂ ਆਹ ਨਹੀਂ, ਆਹ ਬ੍ਰੇਕ ਮਾਰੀਦੀ ਆ। ਇਹ ਬ੍ਰੇਕ ਅਗਲੀ ਬ੍ਰੇਕ ਆ, ਇਹਦੇ ਨਾਲ ਬੰਦਾ ਡਿੱਗ ਵੀ ਸਕਦਾ ਵਾ।
ਹੈਂ?
ਹਾਂ।
ਫੇਰ ਵੀਰੇ ਤੂੰ ਇਤਨਾ ਕਰ, ਮੈਨੂੰ ਇੱਥੋਂ ਆਟੋ ਹੀ ਕਰਾ ਦੇ, ਉਹ ਮੈਂ ਆਟੋ 'ਚ ਹੀ ਠੀਕ ਆ।
ਉਹ ਨਹੀਂ ਨਹੀਂ, ਆਟੋ ਦੀ ਕੋਈ ਲੋੜ ਨਹੀਂ ਆ, ਹੁਣ ਆਪਾਂ ਐਕਟਿਵਾ ਹੀ ਸਿੱਖਣੀ ਆ। ਇਹਦੇ ਤੇ ਬਸ ਆਪਾਂ ਹੱਥ ਖੋਲਣਾ ਵਾ, ਤੇ ਜਦੋਂ ਉਹਦੀ ਜਾਂਚ ਆ ਗਈ ਨਾ, ਮੈਂ ਆਪਣੀ ਭੈਣ ਨੂੰ ਨਵੀਂ ਐਕਟਿਵਾ ਲੈ ਕੇ ਦਊਂਗਾ।
ਨਵੀਂ?
ਹਾਂ।
ਪਰ ਨਾ ਮੈਨੂੰ ਡਰ ਲੱਗਣ ਦਿਆ ਵਾ, ਮੈਂ ਜੇ ਬਹਿ ਗਈ ਤੇ ਜੇ ਆ ਕੀ ਕਹਿੰਦੇ ਆ ਸੀ ਰੇਸ ਜੇ ਮੈਂ ਜ਼ਿਆਦਾ ਦੇਤੀ ਤੇ ਫੇਰ?
ਰੇਸ। ਉਹ ਐਡੀ ਡਰਨ ਦੀ ਕਾਹਦੀ ਗੱਲ ਆ, ਪਿੱਛੇ ਮੈਂ ਐਕਟਿਵਾ ਫੜੀ ਹੋਣੀ ਆ, ਕੁਝ ਵੀ ਗੱਲ ਹੋਈ ਇੱਥੋਂ ਆ ਕੇ ਮੈਂ ਐਕਟਿਵਾ ਬੰਦ ਕਰ ਦੇਣੀ ਆ, ਨਾਲੇ ਐਕਟਿਵਾ ਰੁਕ ਜਾਣੀ ਆ। ਠੀਕ ਆ, ਹੁਣ ਮੈਂ ਸਾਰਾ ਕੁਝ ਦੱਸਤਾ ਵਾ, ਹੁਣ ਰਮਾਨ ਦੇ ਨਾਲ ਐਕਟਿਵਾ ਮੈਂ ਸਟਾਰਟ ਕਰ ਦਿੰਦਾ ਵਾ, ਤੇ ਰਮਾਨ ਨਾਲ ਚਲਾਓ ਐਕਟਿਵਾ। ਦੀਦੀ ਕਿੱਧਰ ਧਿਆਨ ਆ? ਇੱਧਰ ਐਕਟਿਵਾ ਸਿੱਖਣੀ ਆ ਆਪਾਂ। ਕੀ ਸੋਚਣ ਲੱਗ ਪਏ ਜੇ?
ਨਹੀਂ, ਪਤਾ ਨਹੀਂ ਮੈਨੂੰ ਇਤਨਾ ਕਿਉਂ ਲੱਗਣ ਦਿਆ ਜਿਵੇਂ ਮੈਂ ਚਲਾਈ ਹੋਈ ਕਦੀ। ਤੂੰ ਸਿਖਾਈ ਸੀ ਮੈਨੂੰ।
ਲੈ ਉਹ ਆ ਤੇ ਹੋਰ ਵਧੀਆ ਗੱਲ ਆ, ਜੇ ਆਉਂਦੀ ਹੋਈ ਤੇ ਆਪਾਂ ਇੱਕ ਮਿੰਟ 'ਚ ਸਿੱਖ ਜਾਣੀ ਐਕਟਿਵਾ। ਹੁਣ ਬਸ ਗੱਲਾਂ ਨਹੀਂ ਕਰਨੀਆਂ, ਬਸ ਐਕਟਿਵਾ ਚਲਾਉਣੀ ਹੁਣ ਆਪਾਂ। ਫੜੋ, ਸਟਾਰਟ ਕਰਤੀ ਮੈਂ।
ਤੂੰ ਬੰਦ ਕਰ ਪਹਿਲਾਂ, ਤੂੰ ਬੰਦ ਕਰ, ਮੈਨੂੰ ਪਹਿਲਾਂ ਬਹਿਣ ਤੇ ਦੇ, ਕੀ ਪਤਾ ਕਿਤਨਾ ਚਲਾਣੀ ਆ, ਕਿੱਥੋਂ ਔਨ ਕਰਨੀ ਆ।
ਹਾਂ ਹਾਂ, ਇੱਥੋਂ ਬਸ ਇਹਨੂੰ ਥੱਲੇ ਪ੍ਰੈਸ ਕਰਨਾ ਵਾ, ਨਾਲੇ ਐਕਟਿਵਾ ਸਟਾਰਟ ਹੋ ਜਾਣੀ ਆ। ਕਰੋ।
ਵੇਖ ਲਾ, ਮੈਂ ਚਲਾ ਤੇ ਲਊਂਗੀ ਨਾ, ਤੂੰ ਛੱਡੇਂਗਾ ਤੇ ਨਹੀਂ ਨਾ?
ਹਾਂ, ਮੈਂ ਪਿੱਛੇ ਫੜਿਆ ਤਾਂ ਹੈ ਵਾ। ਬਿਲਕੁਲ ਨਹੀਂ।
ਵੇਖ ਲਾ, ਵੇਖ ਲਾ, ਮੇਰਾ ਭਰਾ ਵਾ ਨਾ ਤੂੰ, ਛੱਡੀ ਨਾ।
ਹਾਂ ਹਾਂ, ਆ ਵੇਖੋ ਮੈਂ ਹੁਣੇ ਫੜ ਲਿਆ। ਠੀਕ ਆ, ਚਲੋ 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 ਕਰ।
ਹਾਂ, ਹੁਣ ਇਹਨੂੰ ਚਲਾਣਾ ਨਾ।
ਹਾਂ, ਇਹਨੂੰ ਨੱਪ ਕੇ ਸਟਾਰਟ ਕਰ ਦੋ।
ਉਹ ਸਟਾਰਟ।
ਸਟਾਰਟ ਹੋ ਗਈ। ਹੁਣ ਹੌਲੀ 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 ਰੇਸ ਦੇਣੀ ਆ।
ਹਾਏ, ਮੈਂ ਨਹੀਂ ਚਲਾਣੀ, ਮੈਂ ਉਤਰਨ ਲੱਗੀ ਆ।
ਉਹ ਨਹੀਂ ਨਹੀਂ ਨਹੀਂ, ਉਤਰਨਾ ਨਹੀਂ ਆ। ਹੁਣ ਜੇ ਆਪਾਂ ਚੜ ਗਏ ਆ ਨਾ ਤੇ ਐਕਟਿਵਾ ਸਿੱਖ ਕੇ ਉਤਰਨਾ ਸੀ। ਚਲੋ ਘਰ ਦੇ ਵਿੱਚ ਅਸੀਂ ਸਾਰਿਆਂ ਨੂੰ ਵਿਖਾ ਦੇਣਾ ਵਾ ਐਕਟਿਵਾ ਕਿੱਡੀ ਔਖੀ ਚੀਜ਼ ਆ। ਹੱਲੇ ਤੇ ਮੈਂ ਆਪਣੀ ਭੈਣ ਨੂੰ ਗੱਡੀ ਸਿਖਾਉਣੀ ਆ।
ਗੱਡੀ?
ਹਾਂ।
ਗੱਡੀ ਸੱਚੀ?
ਹੋਰ ਕੀ, ਉਹ ਆਪਣੇ ਕੋਲ ਵੱਡੀ ਸਕੋਰਪੀਓ ਆ ਨਾ, ਉਹ ਸਿਖਾਉਣੀ ਵਾ ਆਪਣੀ ਭੈਣ ਨੂੰ।
ਹਾਏ, ਸਕੋਰ।
ਨਵੀਂ ਗੱਲ ਸੁਣੀ, ਨਵੀਂ ਇੱਧਰ ਆ।
ਭਾਜੀ ਮੈਨੂੰ ਬੁਲਾਇਆ ਤੁਸੀਂ?
ਆਪ ਜੀ ਨੂੰ ਬੁਲਾਇਆ, ਆ ਜਾ।
ਮੈਂ 2 ਮਿੰਟ ਚ ਆ ਗਿਆ, ਠੀਕ ਆ?
ਠੀਕ ਆ।
ਹੂੰ।
ਹਾਂਜੀ ਭਾਜੀ।
ਵੇਖ ਲੈ ਕਿਤੇ ਲੇਟ ਨਾ ਹੋ ਜਾਈਂ, ਛੇਤੀ ਜਾਣਾ ਹੋਣਾ।
ਉਹ ਮੈਂ ਕਿਹਾ ਸਿਖਾ ਦਾਂ।
ਆ ਸਿਖਾ ਦੇ। ਆਪਣੇ ਕੋਲ ਗੱਡੀਆਂ ਤੇ ਮੈਨੂਅਲ ਆ, ਤੇ ਇੱਕ ਨਵੀਂ ਆਟੋਮੈਟਿਕ ਕਢਾਈਏ ਤੇ ਉਹਦੇ ਤੇ ਵੀ ਜਾ ਸਿਖਾਣਾ, ਬਾਅਦ ਚ ਭੁਲੇਖਾ ਪੈ ਜਾਂਦਾ ਕਿਸੇ ਵੇਲੇ ਮੈਨੂਅਲ ਦਾ ਤੇ ਆਟੋਮੈਟਿਕ ਦਾ।
ਉਹ ਕੋਈ ਗੱਲ ਨਹੀਂ, ਹਲੇ ਮੈਂ ਐਕਟਿਵਾ ਤੇ ਸਿਖਾਵਾਂ, ਗੱਡੀ ਬਾਅਦ ਚ ਸਿਖਾਵਾਂਗੇ ਭਾਜੀ।
ਕਿੱਡਾ ਤਰਲੋ ਮੱਛੀ ਹੋਣ ਡਿਆ ਈ ਜਾਚਾਂ ਸਿਖਾਉਣ ਬਾਰੇ।
ਉਹ ਕੁਛ ਨਹੀਂ ਆਇਆ ਹੈਗਾ ਨਾ ਮੈਂ ਜਾਂ ਅੰਦਰ ਜਾਂ ਅੰਦਰ। ਥੋੜੀ ਜਿਹੀ ਸਾਈ ਡੇਗ ਡੇਗ, ਥੋੜੀ ਜਿਹੀ ਡੇਗ ਡੇਗ ਜਿੱਦਾਂ।
ਮੈਂ ਨਹੀਂ ਚਲਾਣੀ, ਆ ਲੈ ਫੜ। ਮੇਰੇ ਕੋਲ ਨਹੀਂ ਚੱਲਦੀ ਚੁਲਦੀ, ਕਿੰਨੀ ਵਾਰੀ ਤੇ ਮੈਂ ਡਿੱਗਣ ਲੱਗੀ ਸੀ ਇੱਥੇ।
ਨਾਲੇ ਤੁਸੀਂ ਆਪ ਤੇ ਕਿਹਾ ਵਾ ਕਿ ਮੈਂ ਪਹਿਲਾਂ ਵੀ ਚਲਾਈ ਹੋਈ ਆ, ਫੇਰ ਏਡਾ ਔਖਾ ਕੰਮ ਕਾਹਦਾ ਏ?
ਪਤਾ ਨਹੀਂ ਕਦੋਂ ਚਲਾਈ ਆ। ਹਾਏ ਜੀ, ਸਟਾਰਟ ਕਿਉਂ ਨਹੀਂ ਹੁੰਦੀ?
ਓਹੋ, ਬਸ ਇਹਨੂੰ ਥੱਲੇ ਪ੍ਰੈਸ ਕਰਨਾ ਵਾ, ਸਟਾਰਟ ਹੋ ਗਈ। ਚਲੋ ਇੱਕ ਰਾਉਂਡ ਹੋਰ।
ਅੱਧਾ ਤੇ ਲੱਗਣ ਨਹੀਂ ਦਿਆ, ਇੱਕ ਕਿੱਥੋਂ ਲੱਗ ਜੂਗਾ?
ਨਹੀਂ ਨਹੀਂ, ਹੁਣ ਆਪਾਂ ਸਿੱਖ ਕੇ ਉਹ ਨਾ ਨਾ ਨਾ, ਉਹ ਭੈਣ ਇੰਨੀ ਵੱਡੀ ਰੋਡ ਆ, ਇੱਧਰ ਚਲਾਉਣੀ ਆ, ਕਿਸੇ ਦੇ ਘਰ 'ਚ ਨਹੀਂ ਵਾੜਨੀ।
ਆ ਆ ਆ ਹਾਂ, ਇੱਧਰ ਹੀ ਚਲਾਨੀ ਆ ਮੈਂ।
ਹਾਂ ਹਾਂ, ਹੌਲੀ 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 ਰੇਸ ਦੇਣੀ, ਹੌਲੀ ਹੌਲੀ, ਇੱਕਦਮ ਨਹੀਂ, ਬਿਲਕੁਲ ਸਲੋ ਸਲੋ ਸਲੋ।
ਠੀਕ ਠੀਕ।
ਬਸ ਬਸ, ਸ਼ਾਬਾਸ਼, ਆ ਗਈ ਆ ਗਈ ਆ ਗਈ ਆ ਗਈ, ਬਸ ਬੈਲੈਂਸ ਕਰਨਾ ਵਾ। ਆ ਗਈ ਆ ਗਈ, ਬਸ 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 ਬਸ, ਆ ਗਈ ਕੇ।
ਆ ਗਈ ਐਕਟਿਵਾ। ਵੀਰੇ ਵੇਖ, ਆ ਗਈ ਉਹ। ਤੂੰ ਪਿੱਛੇ ਹੀ ਆ ਨਾ ਮੇਰੇ।
ਆ ਗਈ ਨਾ।
ਮੈਨੂੰ ਤੇ ਆ ਗਈ ਆ, ਤੂੰ ਤੇ ਗਿਆ ਸੀ, ਤੂੰ ਇੱਥੇ ਐਕਟਿਵਾ ਫੜੀ ਹੋਣੀ ਆ।
ਆ ਇਦਾਂ ਹੀ ਜਾਚ ਆਉਣੀ। ਪਤਾ ਵਾ, ਮੈਂ ਤਾਂ ਸਿਰਫ ਸ਼ੁਰੂ ਸ਼ੁਰੂ ਤੇ 2 ਮਿੰਟ 'ਚ ਹੀ ਫੜਿਆ ਸੀ। ਆ ਜਿੰਨੀ ਵੀ ਐਕਟਿਵਾ ਚਲਾਈ, ਤੁਸੀਂ ਆਪ ਹੀ ਚਲਾਈ ਆ।
ਮੈਂ ਚਲਾਈ ਆ?
ਹੋਰ ਕੀ।
ਮਤਲਬ ਮੈਨੂੰ ਜਾਂਚ ਆ ਗਈ ਐਕਟਿਵਾ ਦੀ?
ਹੋਰ ਕੀ।
ਹਾਏ, ਮਤਲਬ ਇਹ ਮੈਂ ਲੈ ਕੇ ਕਿਤੇ ਵੀ ਜਾ ਸਕਦੀ ਹਾਂ ਹੁਣ?
ਹੋਰ ਕੀ।
ਨਹੀਂ, ਪਰ ਬਾਹਰ ਤੇ ਟ੍ਰੈਫਿਕ ਆ, ਇਹ ਤੇ ਮੈਂ ਗਲੀ 'ਚ ਚਲਾਈ ਆ।
ਉਹ ਨਾ ਨਾ, ਬਾਹਰ ਵੀ ਇੰਨਾ ਟ੍ਰੈਫਿਕ ਨਹੀਂ ਹੁੰਦਾ। ਨਾਲੇ ਜਦੋਂ ਟ੍ਰੈਫਿਕ ਆਈ ਆ, ਉਦੋਂ ਬ੍ਰੇਕ ਮਾਰ ਲੈਣੀ ਆ, ਟ੍ਰੈਫਿਕ ਖਾਲੀ ਹੋਇਆ ਤਾਂ ਆਪਾਂ ਰੇਸ ਦੇ ਦੇਣੀ ਆ।
ਗੱਲ ਤੇ ਸਹੀ ਆ। ਹਾਏ, thank you so ਮੱਚ ਤੇਰਾ, ਤੂੰ ਮੈਨੂੰ ਐਕਟਿਵਾ ਚਲਾਣੀ ਸਿਖਾਤੀ।
ਸਿਖਾ ਨਹੀਂ ਦਿੱਤੀ, ਹੁਣ ਜਾਓ ਝੂਟੇ ਕੱਢ ਕੇ ਲਿਆਓ।
ਚੱਲ ਠੀਕ ਆ, ਬਾਏ।
ਚੱਲ ਭੈਣੇ, ਭਰਾ ਹੋਣ ਦਾ ਇੱਕ ਫਰਜ਼ ਤੇ ਅਦਾ ਕਰਤਾ ਹੁਣ ਮੈਂ, ਤੇ ਬਾਕੀ ਜਿੰਨੇ ਮੇਰੇ ਫਰਜ਼ ਆ ਨਾ, ਸਾਰੇ ਪੂਰੇ ਕਰੂੰਗਾ ਮੈਂ।
ਹਾਂ ਪੂਜਾ, ਹਾਂ ਠੀਕ ਆ। ਹਾਂ, ਗੋਲੀਆਂ ਘਟਾਤੀਆਂ, ਇੱਕੋ ਗੋਲੀ ਰਹਿ ਗਈ ਹੈ ਜਿਹੜੀਆਂ ਪੰਜ ਛੇ ਗੋਲੀਆਂ ਸੀ। ਨਹੀਂ, ਡਾਕਟਰ ਦਾ ਬਹੁਤ ਵਧੀਆ, ਕਾਫੀ ਫਰਕ ਹੈ ਉਹਨੂੰ। ਹਾਂ ਹਾਂ, ਬਸ ਠੀਕ ਆ। ਅੱਜ ਸਾਹਿਲ ਨੇ ਉਹਨੂੰ ਐਕਟਿਵਾ ਦੀ ਜਾਚ ਸਿਖਾਈ ਆ। ਹਾਂ ਹਾਂ, ਚੱਲ ਪੂਜਾ, ਮੈਂ ਤੇਰੇ ਨਾਲ ਬਾਅਦ ਚੋਂ ਗੱਲ ਕਰਦੀ ਆ। ਹਾਂ, ਮੰਮੀ ਤੇਰੇ ਗਏ, ਥੋੜਾ ਕੰਮ ਗਏ ਆ। ਹਾਂ, ਨਾਲ ਝਾਈ ਜੀ ਦੋਵੇਂ ਜਾਣੇ ਗਏ ਆ। ਹਾਂ ਠੀਕ ਆ, ਚੱਲ ਠੀਕ ਆ, ਹੈਂ, ਮੈਂ ਕਰਦੀ ਤੇਰੇ ਨਾਲ ਬਾਅਦ ਚੋਂ ਗੱਲ। ਕੀ ਗੱਲ ਆ? ਪੂਜਾ ਗੱਲ ਕਰਨ ਡਈ ਸੀ ਮੇਰੇ ਨਾਲ ਤੇ ਤੂੰ ਵਿੱਚੇ ਕਹੀ ਨਾ ਕੱਟ ਦੋ ਕੱਟ ਦੋ।
ਮੰਮੀ, ਆਹ ਗੱਲ ਛੱਡੋ, ਤੁਹਾਨੂੰ ਪਤਾ ਕੀ ਆ, ਉਹ ਦੀਦੀ ਨੇ ਆਏ ਨਾ ਸੀ, ਆਪਣੀ ਗੱਲ ਹੁਣੇ ਹੀ ਹੋ ਸਕਦੀ ਆ।
ਪਹਿਲਾਂ ਤਾਂ ਮੇਰੀ ਇਹ ਗੱਲ ਸੁਣ, ਜਿਹੜੀ ਤੂੰ ਉਹਨੂੰ ਜਾਚ ਸਿਖਾਤੀ ਨਾ, ਇਹ ਬੜੀ ਵਧੀਆ ਜਾਚ ਸਿਖਾਤੀ। ਮੈਨੂੰ ਇੱਕ ਗੱਲ ਨਹੀਂ ਸਮਝ ਲੱਗਦੀ, ਆ ਸਾਹਮਣੇ ਦੀ ਵੀ ਕੁੜੀ ਜਾਚ ਸਿੱਖਦੀ ਆ। ਆ ਕਿੰਨੇ ਦਿਨ ਹੋ ਗਏ, ਹਫਤਾ ਹੋ ਗਿਆ ਉਹਨੂੰ ਜਾਚ ਸਿੱਖਣ ਡਈ ਨੂੰ, ਤੇ ਉਹਨੂੰ ਹਜੇ ਤੱਕ ਜਾਚ ਨਹੀਂ ਆਈ। ਕਿਹੜੀ ਤੇਰੇ ਕੋਲ ਐਸੀ ਚੀਜ਼ ਤੂੰ ਉਹਨੂੰ ਇੱਕ ਮਿੰਟ 'ਚ ਹੀ ਜਾਚ ਸਿਖਾਤੀ ਹੈ ਤੇ ਉਹ ਚੱਲ ਲੈ ਕੇ ਵੀ ਚਲੀ ਗਈ ਆ।
ਹੁਣ ਮੰਮੀ, ਐਕਟਿਵਾ ਦੀ ਤਾਂ ਆਪਾਂ ਜਾ ਸਿਖਾਤੀ ਆ।
ਪਰ ਮੇਰੀ ਗੱਲ ਸੁਣ, ਚੰਗੀ ਤਰ੍ਹਾਂ ਸਿਖਾਈ ਆ, ਇਹ ਨਾ ਹੋਵੇ ਕੁੜੀ ਕਿਤੇ ਰਾਹ 'ਚ ਡਿੱਗ ਪੰਦੀ ਹੋਵੇ।
ਉਹ ਨਹੀਂ ਨਹੀਂ ਮੰਮੀ, ਚੰਗੀ ਤਰ੍ਹਾਂ ਸਿਖਾਤੀ ਹੁਣ ਮੈਂ। ਹੁਣ ਤਾਂ ਮੈਂ ਕਹਿੰਦਾ ਜਿੱਥੇ ਮਰਜ਼ੀ ਲੈ ਲਓ। ਹੁਣ ਤੁਹਾਨੂੰ ਇਹ ਵੀ ਉਡੀਕਣ ਦੀ ਲੋੜ ਨਹੀਂ ਕਦੋਂ ਮੈਂ ਆਉਂਗਾ। ਹੁਣ ਸਗੋਂ ਦੀਦੀ ਨਾਲ ਬਹਿ ਕੇ ਜਾਇਆ ਕਰੋ ਤੁਸੀਂ ਜਿੱਥੇ ਜਾਣਾ ਵਾ।
ਵੇ ਭਰਾਵਾ, ਵੇ ਭਰਾਵਾ, ਜਿਸ ਤਰ੍ਹਾਂ ਦਾ ਤੂੰ ਕਾਹਲੀ ਨਾ, ਉਸੇ ਤਰ੍ਹਾਂ ਕੁੜੀ ਨੂੰ ਤੂੰ ਕਾਹਲੀ ਦੀ ਐਕਟਿਵਾ ਸਿਖਾਤੀ ਓ।
ਮੰਮੀ, ਆਹ ਗੱਲ ਛੱਡੋ, ਮੈਂ ਤੁਹਾਡੇ ਨਾਲ ਇੱਕ ਗੱਲ ਕਰਨੀ ਆ। ਚਲੋ ਆਪਾਂ ਐਕਟਿਵਾ ਤੇ ਸਿਖਾਤੀ ਆ ਭੈਣ ਨੂੰ।
ਹਾਂ।
ਹੁਣ ਮੈਨੂੰ ਚੰਗਾ ਜਿਹਾ ਨਹੀਂ ਲੱਗਾ, ਉਹ ਆਪਾਂ ਫੋਨ ਦਿੱਤਾ ਵਾ, ਤੁਹਾਨੂੰ ਪਤਾ ਵਾ ਉਹਦੀ ਡਿਸਪਲੇ ਵੀ ਖਰਾਬ ਆ, ਨਾਲੇ ਉਹ ਲਾਈਨਾਂ ਜਿਹੀਆਂ ਆਉਂਦੀਆਂ ਵਾ, ਤੇ ਕਿਉਂ ਨਾ ਆਪਾਂ ਦੀਦੀ ਨੂੰ ਨਵਾਂ ਫੋਨ ਲੈ ਕੇ ਦਈਏ।
ਨਵਾਂ ਫੋਨ?
ਹਾਂ ਮੰਮੀ, ਮੈਂ ਸੋਚਦਾ ਵਾਂ ਐਪਲ ਦਾ ਫੋਨ ਲੈ ਕੇ ਦਿੰਦੇ ਆ ਦੀਦੀ ਨੂੰ।
ਐਪਲ ਦਾ ਫੋਨ?
ਹਾਂ।
ਮੇਰੀ ਗੱਲ ਸੁਣ ਵੇ, ਉਹ ਹਿਟਲਰ ਵੇਖਿਆ ਹੀ, ਉਹਨੇ ਨਾਲ ਹੀ ਕਹਿ ਦੇਣਾ ਈ ਕਿ ਪੈਸੇ ਅਖੇ ਕੁੜੀ ਨੂੰ, ਅਖੇ ਪੈਸੇ ਤੁਸੀਂ ਮੇਰੇ ਕੋਲ ਲੈ ਕੇ ਤੇ ਕੁੜੀ ਨੂੰ ਫੋਨ ਲੱਗੇ ਜੇ ਲੈ ਕੇ ਦੇਣ। ਮੈਂ ਨਹੀਂ ਭਰਾਵਾ ਕਹਿਣਾ, ਮੈਨੂੰ ਪਤਾ ਸੀ ਕਿ ਤੇਰਾ ਫੋਨ ਪਹਿਲਾਂ ਥੋੜਾ ਬਹੁਤਾ ਖਰਾਬ ਸੀ ਤਦ ਹੀ ਤੂੰ ਰੱਖਿਆ ਸੀ। ਮੈਂ ਤਾਂ ਵਿਚਾਰੀ ਨੂੰ ਉਹ ਫੋਨ ਦੇਤਾ, ਤੇ ਨਾਲੇ ਤੂੰ ਗੱਲ ਕਰਨ ਡਿਆ ਐਪਲ ਦੇ ਫੋਨ ਦੀ, ਮੇਰੇ ਹਿਸਾਬ ਨਾਲ ਕਾਫੀ ਮਹਿੰਗਾ ਆਂਦਾ।
ਮੰਮੀ, ਆਪਾਂ ਨੂੰ ਭਾਜੀ ਕੋਲ ਪੈਸੇ ਮੰਗਣ ਦੀ ਤਾਂ ਲੋੜ ਹੀ ਨਹੀਂ।
ਤੇ ਫਿਰ ਕਿਹਦੇ ਕੋਲ ਪੈਸੇ ਲਵਾਂਗੇ ਜੇ ਭਾਜੀ ਕੋਲ ਲੈਣੇ ਤਾਂ?
ਤੁਹਾਨੂੰ ਪਤਾ ਮੈਂ ਨਾ ਕੁਝ ਸੇਵਿੰਗਸ ਕੀਤੀਆਂ ਵਾ ਤੇ ਆਪਾਂ ਉਹਦਾ ਫੋਨ ਲੈ ਦਿੰਦੇ ਹਾਂ। ਸਹੀ ਆਈਡੀਆ ਨਾ?
ਜਿਹੜੇ ਪੈਸੇ ਤੂੰ ਸੇਵ ਕੀਤੇ ਹੋਏ ਆ?
ਹਾਂ ਮੰਮੀ, ਤੁਹਾਨੂੰ ਪਤਾ ਤੇ ਆ ਮੈਂ ਪੈਸੇ ਸੇਵ ਕਰਨੇ ਸੀ, ਉਹਦਾ ਆਪਾਂ ਭੈਣ ਨੂੰ ਫੋਨ ਲੈ ਦਿੰਦੇ ਹਾਂ।
ਪਰ ਸਾਹਿਲ, ਉਹ ਤਾਂ ਤੂੰ ਆਪਣੇ ਪੈਸੇ ਜੋੜੇ ਹੋਏ ਆ। ਤੂੰ ਕਹਿੰਦਾ ਸੀ ਕਿ ਮੰਮੀ ਮੈਂ ਕੋਈ ਚੀਜ਼ ਲੈਣੀ ਆ, ਜੇ ਮੈਂ ਤੈਨੂੰ ਕਹਿਣਾ ਕਿ ਚੱਲ ਜਾ ਆ ਜੈਕਟ ਲੈ ਆ, ਤੂੰ ਕਹਿਣਾ ਨਾ ਮੈਂ ਨਹੀਂ ਇਹ ਚੀਜ਼ ਲੈਣੀ, ਕੋਈ ਗੱਲ ਨਹੀਂ, ਇਹ ਮੈਂ ਤੁਹਾਨੂੰ ਦੱਸੂਗਾ ਕਿ ਮੈਂ ਪੈਸੇ ਕਾਹਦੇ ਵਾਸਤੇ ਜੋੜਨ ਡਿਆ।
ਮੰਮੀ, ਉਹ ਮੈਂ ਪੈਸੇ ਜੋੜਨੇ ਸੀ ਗੱਡੀ ਵਾਸਤੇ, ਤੇ ਫਿਰ ਕੀ ਹੋਇਆ ਜੇ ਉਹ ਪੈਸੇ ਉਹ 'ਚੋਂ ਘੱਟ ਜਾਣਗੇ, ਆਪਾਂ ਥੋੜ੍ਹੀ ਦੇਰ ਬਾਅਦ ਲੈ ਲਾਂਗੇ।
ਪਰ ਸਾਹਿਲ, ਤੂੰ ਤਾਂ ਆਪਣੀਆਂ ਖੁਸ਼ੀਆਂ ਮਾਰੀਆਂ ਸੀ ਤਦ ਤੂੰ ਪੈਸਾ ਜੋੜਿਆ।
ਉਹ ਕੁਝ ਨਹੀਂ ਹੁੰਦਾ ਮੰਮੀ, ਜਿੱਥੇ ਮੈਂ ਇੰਨੇ ਪੈਸੇ ਜੋੜ ਲਏ ਫਿਰ ਜੋੜ ਲੂੰਗਾ। ਪੈਸੇ ਤਾਂ ਆਉਂਦੇ ਜਾਂਦੇ ਰਹਿੰਦੇ ਮੰਮੀ, ਨਾਲੇ ਪੈਸੇ ਨਾਲ ਬਹੁਤਾ ਪਿਆਰ ਨਹੀਂ ਪਾਉਣਾ ਚਾਹੀਦਾ, ਤੁਸੀਂ ਆਪ ਹੀ ਤਾਂ ਸਿਖਾਇਆ ਵਾ। ਚਲੋ ਮੈਂ ਕਹਿੰਦਾ ਮੰਮੀ ਉੱਠੋ, ਤਿਆਰ ਤੁਸੀਂ ਹੈਗੇ ਜੇ, ਆਪਾਂ ਭੈਣ ਦੇ ਆਉਣ ਤੋਂ ਪਹਿਲਾਂ ਪਹਿਲਾਂ ਫੋਨ ਲੈ ਆਈਏ। ਹੁਣ ਗੱਲਾਂ ਵਿੱਚ ਟਾਈਮ ਵੇਸਟ ਨਾ ਕਰੋ, ਆ ਜਾਓ ਛੇਤੀ। ਉੱਠ ਜਾਓ। ਉਹ ਮੰਮੀ ਉੱਠੋ, ਕੀ ਸੋਚਣ ਲੱਗ ਪਏ ਜੇ?
ਸਾਹਿਲ, ਮੈਨੂੰ ਤਾਂ ਇਹ ਖੁਸ਼ੀ ਹੋਣ ਡਈ ਆ ਕਿ ਇੱਕ ਜਣਾ ਘਰ ਦੇ ਵਿੱਚੋਂ ਹੋਰ ਮੇਰਾ ਸਾਥ ਦੇਣ ਲੱਗ ਪਿਆ ਆ। ਸਾਹਿਲ, ਐਸਾ ਨਹੀਂ ਹੋ ਸਕਦਾ ਕਿ ਆਪਾਂ ਐਡਾ ਮਹਿੰਗਾ ਜੋ ਫੋਨ ਲੈ ਕੇ ਦੇਣਾ, ਮਤਲਬ ਫੋਨ ਤੂੰ ਲੈ ਕੇ ਦੇ, ਮੈਂ ਤੈਨੂੰ ਮਨਾ ਨਹੀਂ ਕਰਦੀ, ਪਰ ਜੇ ਥੋੜਾ ਸਸਤਾ ਲੈ ਦੇ ਤਾਂ।
ਨਹੀਂ ਮੰਮੀ, ਜੇ ਮੈਂ ਉਹਨੂੰ ਭੈਣ ਮੰਨਿਆ ਨਾ ਤਾਂ ਆਪਣੇ ਦਿਲੋਂ ਮੰਨਿਆ ਵਾ, ਤੇ ਤਾਂ ਕਰਕੇ ਨਾ ਮੈਂ ਉਹਦੇ ਸਾਰੇ ਚਾਅ ਪੂਰੇ ਕਰੂੰਗਾ। ਤੁਸੀਂ ਹੁਣ ਬਹੁਤਾ ਸੋਚੋ ਨਾ, ਆਪਾਂ ਉਹਨੂੰ ਆਈਫੋਨ ਹੀ ਲੈ ਕੇ ਦੇਣਾ ਵਾ।
ਤੇ ਮੇਰੀ ਗੱਲ ਸੁਣ, ਜੇ ਪੈਸੇ ਦੀ ਹੋਰ ਜ਼ਰੂਰਤ ਹੈ ਨਾ, ਮੈਂ ਵੀ ਕੁਝ ਪੈਸੇ ਜੋੜ ਕੇ ਰੱਖੇ ਹੋਏ ਆ, ਠੀਕ ਆ?
ਠੀਕ ਆ, ਮੈਂ ਵੇਖਾਂ ਬਾਹਰ ਭਾਜੀ ਤੇ ਨਹੀਂ ਹੈਗੇ, ਤੁਸੀਂ ਚੁੱਪਚਾਪ ਪੈਸੇ ਕੱਢ ਕੇ ਤੇ ਆ ਜਾਓ ਬਾਹਰ, ਮੈਂ ਆ ਗਿਆ ਫਿਰ।
ਵੇਖ ਲਾ, ਹਿਟਲਰ ਨਾ ਹੋਵੇ ਕਿਤੇ।
ਸਾਹਿਲ ਕਿੰਨਾ ਖੁਸ਼ ਹੈ ਇਹਨੂੰ ਭੈਣ ਬਣਾ ਕੇ। ਸਾਹਿਲ ਨੇ ਪਹਿਲਾਂ ਵੀ ਭੈਣ ਬਣਾਈ ਸੀ ਔਰ ਤੋਂ ਇਹਦਾ ਵਿਸ਼ਵਾਸ ਉੱਠ ਗਿਆ ਸੀ। ਇਹਨੇ ਕਿਹਾ ਸੀ ਕਿ ਜੋ ਮਰਜ਼ੀ ਹੋਵੇ, ਮੈਂ ਅੱਜ ਤੋਂ ਬਾਅਦ ਨਾ ਕਿਸੇ ਨੂੰ ਭੈਣ ਤੇ ਨਾ ਕਿਸੇ ਨੂੰ ਭਰਾ ਬਣਾਉਣਾ। ਪਰ ਇਹਨੇ ਉਹਨੂੰ ਭੈਣ ਬਣਾ ਲਿਆ, ਉਹਨੂੰ ਹਰ ਖੁਸ਼ੀ ਦੇਣ ਡਿਆ ਕਿ ਜਿਹੜੀ ਖੁਸ਼ੀ ਆਪਣੀ ਭੈਣਾਂ ਨੂੰ ਦਿੱਤੀ ਸੀ। ਮੈਨੂੰ ਅੱਜ ਵੀ ਯਾਦ ਆ ਜਦੋਂ ਨੇਹਾ ਦਾ ਜਨਮ ਦਿਨ ਸੀ, ਇਹਨੇ ਆਪਣੀ ਬੁਗਨੀ ਤੋੜ ਕੇ ਪੈਸੇ ਕੱਢ ਕੇ ਤੇ ਉਹਨੂੰ ਗਿਫਟ ਲਿਆ ਕੇ ਦਿੱਤਾ ਸੀ। ਤੇ ਅੱਜ ਫੇਰ ਉਸੇ ਤਰ੍ਹਾਂ ਹੀ ਕਰਨ ਡਿਆ ਕਿ ਆਪਣੇ ਜੋੜੇ ਹੋਏ ਪੈਸੇ ਉਹ ਕਿਰਨ ਨੂੰ ਦੇਣ ਡਿਆ। ਖੁਸ਼ ਰਵੇ ਮਹਾਰਾਜ, ਖੁਸ਼ ਰੱਖੇ ਇਹਨੂੰ।